ਵੈਗੁਰਦੀ ਦਾ ਖਾਲਸਾ ਹੈ ਵੈਗੁਰਦੀ ਦੀ ਫਤਿਹ ਮੈਂ ਗਰੇਂਦਰਪਾਲ ਸਿੰਘ ਗੋਰਾ ਮੈਂਬਰ ਸ਼ੌਮੀ ਗੋਰਾ ਦਾ ਪ੍ਰਬੰਧਕ ਕਮੇਟੀ ਸਮੂਹ ਨਾਨਕ ਨਾਮ ਲੈਵਾ ਸੰਗਤਾਂ ਨੂੰ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਤੇ ਜਗਤ ਮਾਤਾ ਸਲੱਖਣੀ ਦੇ ਵਿਆਹ ਪਰਬ ਦੀ ਲੱਖ ਲੱਖ ਵਧਾਈ ਦਿੰਦਾ ਅੱਜ ਗੁਰਦੁਆਰਾ ਸਤ ਕਰਤਾਰੀਆ ਸਾਹਿਬ ਵਿਖੇ ਹਰ ਸਾਲ ਦੀ ਤਰ੍ਹਾਂ ਸ਼ਹਿਰ ਦੇ ਇਲਾਕੇ ਦੇ ਪਤਵੰਤਿਆਂ ਦੀ ਔਰ ਸਭਾ ਸੁਸਾਇਟੀਆਂ ਦੀ ਇੱਕ ਮੀਟਿੰਗ ਹੋਣ ਜਾ ਰਹੀ ਹੈ ਇਸ ਮੀਟਿੰਗ ਵਿੱਚ ਸਾਰੇ ਆਪਸੇ ਜੁਲ ਕੇ ਵਿਚਾਰਾ ਕਰ ਰਹੇ ਆ ਵਿਚਾਰਾ ਇਸ ਸੰਬੰਧ ਵਿੱਚ ਨੇ ਕਿ ਜੋ ਇਹ ਕਾਰਜ ਨੇ ਮਾਲਕ ਦੇ ਇਹ ਸਾਰਿਆਂ ਦੇ ਸਹਿਯੋਗ ਨਾਲ ਇਸ ਦਿਨ ਨੂੰ ਮਨਾਇਆ ਜਾਵੇ ਔਰ ਇਹ ਗੁਰਦਰਾ ਕੰਧ ਸਾਹਿਬ ਗੁਰਦਰਾ ਸਤ ਕਰਤਾਰੀਆ ਸਾਹਿਬ ਗੁਰਦਰਾ ਡੇਰਾ ਸਾਹਿਬ ਇੱਥੇ ਪਹਿਲੀ ਤਰੀਕ ਦੇ ਲਾਗੇ ਹੋ ਪੈ 1 ਸਤੰਬਰ ਦੇ ਲਾਗੇ ਇਹ ਸਾਰੇ ਕਾਰਜ ਆਰੰਭ ਹੋ ਜਾਣੇ ਆ ਕਿਤੇ ਕੀਰਤਨ ਦਰਬਾਰ ਕਦੇ ਢਾਡੀ ਦਰਬਾਰ ਕਿਤੇ ਹੋਰ ਪ੍ਰੋਗਰਾਮ ਸਾਰੇ ਚੱਲਣੇ ਨੇ ਉਹਦੇ ਇਸੇ ਤਰ੍ਹਾਂ 5 ਤਰੀਕ ਨੂੰ ਗੁਰਦੁਆਰਾ ਡੇਰਾ ਸਾਹਿਬ ਜੋ ਮਾਤਾ ਸਰਖਣੀ ਦਾ ਪੇਕਾ ਘਾਰੇ ਉਤੇ ਪਹਿਲੀ ਵਾਰੀ ਅੰਮ੍ਰਿਤ ਸੰਚਾਰ ਅਕਾਲ ਤਖਤ ਸਾਹਿਬ ਤੋਂ ਪੰਜ ਪਿਆਰੇ ਸਹਿਬਾਨ ਆ ਕੇ ਵੀ ਕਰ ਰਹੇ ਨੇ 8 ਤਰੀਕ ਨੂੰ ਇੱਥੋਂ ਸੰਗਤ ਜਿਹੜੀ ਇਹ ਉਹ ਗੁਰਦੁਆਰਾ ਬੇਰ ਸਾਹਿਬ ਸultanpur Lodhi ਜਾਏਗੀ 8 ਤਰੀਕ ਨੂੰ ਹੀ ਅਖੰਡ ਪਾਤਸ਼ਾਹ ਸਾਰੇ ਗੁਰਦੁਆਰਾ ਸਾਹਿਬ ਵਿੱਚ ਆਰੰਭ ਹੋਣਗੇ 9 ਤਰੀਕ ਨੂੰ ਉੱਥੋਂ ਗੁਰਦੁਆਰਾ ਬੇਰ ਸਾਹਿਬ ਤੋਂ ਇੱਕ ਮਹਾਨ ਨਗਰ ਕੀਰਤਨ ਬਟਾਲੇ ਦੀ ਧਰਤੀ ਤੇ ਆਉਣਾ ਹੈ 10 ਸਤੰਬਰ ਨੂੰ ਇੱਕ ਮਹਾਨ ਨਗਰ ਕੀਰਤਨ ਗੁਰਦਾਰਾ ਡੇਰਾ ਸਾਹਿਬ ਮਾਤਾ ਸ੍ਰੀ ਸਲਖਣੀ ਦਾ ਜਿਹੜਾ ਪੇਕਾ ਘਰ ਸੀ ਜਿੱਤੇ ਗੁਰੂ ਨਾਨਕ ਸਾਹਿਬ ਦਾ ਆਨੰਦ ਕਾਰਜ ਹੋਇਆ ਉਤੋਂ ਉਹ ਮਹਾਨ ਨਗਰ ਕੀਰਤਨ ਪੰਜ ਪਿਆਰਿਆਂ ਦੀ ਗਵਾਈ ਧੰਨ ਗੁਰੂ ਗ੍ਰੰਥ ਸਾਹਿਬ ਦੀ ਛਤਰ ਛਾਇਆ ਹੇਠ ਆਰੰਭ ਹੋ ਕੇ ਸਾਰੇ ਸ਼ਹਿਰ ਦੇ ਵਿੱਚੋਂ ਹੁੰਦਾ ਹੋਇਆ ਸ਼ਾਮ ਨੂੰ ਮੁੜ ਕੇ ਗੁਰਦਾਰਾ ਡੇਰਾ ਸਾਹਿਬ ਉਹਦੀ ਸਮਾਪਤੀ ਹੋਣੀ ਹੈ ਮੈਂ ਸਮੁੱਚੀਆਂ ਨਾਨਕ ਨਾਮ ਜੇਵਾ ਸੰਗਤਾਂ ਨੂੰ ਆਪਣੇ ਵੱਲੋਂ ਆਪਣੇ ਮੈਨੇਜਰ ਸਾਹਿਬਾਨ ਵੱਲੋਂ ਆਪਣੇ ਸਾਥੀਆਂ ਵੱਲੋਂ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਸਰਦਾਰ ਹਰਜਿੰਦਰ ਸਿੰਘ ਧਾਮੀ ਜੀ ਤੇ ਉੱਥੋਂ ਦੇ ਸਕੱਤਰ ਸਾਹਿਬਾਨ ਵੱਲੋਂ ਬੇਨਤੀ ਕਰਨਾ ਔਰ ਹਲਕੇ ਇਸ ਦਿਨ ਤੇ ਸਾਰੇ ਇਕੱਤਰ ਹੋ ਕੇ ਧੰਗ ਗੁਰੂ ਗ੍ਰੰਥ ਸਾਹਿਬ ਨੂੰ ਆਪਣਾ ਸੀਸ ਝੁਕਾਉਣ ਲਈ ਆਪਾਂ ਵੱਧ ਤੋਂ ਵੱਧ ਜੋਗ ਪ੍ਰਬੰਧ ਵੀ ਕਰਨੇ ਨੇ ਔਰ ਸੰਗਤਾਂ ਦੀ ਆਮਦ ਲਈ ਸਾਰਾ ਸਤਕਾਰ ਵਿੱਚ ਪ੍ਰਬੰਧ ਵੀ ਕਰਨਾ ਹੈ ਉੱਥੇ ਰਸਤਿਆਂ ਨੂੰ ਸਜਾਵਟ ਵਿੱਚ ਸਜਾਉਣਾ ਜਿੱਥੇ ਪਹਿਲਾਂ ਵੀ ਬੇਨਤੀ ਕੀਤੀ ਹੈ ਮੈਂ ਵੀ ਬੇਨਤੀ ਕਰਨੀ ਚਾਹੁੰਦਾ ਪ੍ਰਸ਼ਾਸਨ ਨੂੰ ਵੀ ਬੇਨਤੀ ਹੈ ਕਿ ਹੁੱਲੜਬਾਜ਼ ਕੋਈ ਵੀ ਹੋਵੇ ਜਿਹੜਾ ਮਾਹੌਲ ਨੂੰ ਖਰਾਬ ਕਰਦਾ ਹੋਵੇ ਆਪਣੇ ਟਰੈਕਟਰਾਂ ਦੇ ਡੀਜੇ ਲਾ ਕੇ ਆਪਣੇ ਮੋਟਰਸਾਈਕਲਾਂ ਦੇ ਉੱਤੇ ਸਲੈਂਸਰ ਲਾ ਕੇ ਸੰਗਤ ਵਿੱਚ ਆ ਕੇ ਜੇ ਕੋਈ ਖਰਾਬੀ ਕਰਦਾ ਉਹ ਪ੍ਰਸ਼ਾਸਨ ਨੂੰ ਸਖਤ ਤੋਂ ਸਖਤ ਕਾਰਵਾਈ ਉੱਤੇ ਕਰੇ ਪਰ ਸਾਡੀ ਨਿਮਰਤਾ ਸਾਹਿਬ ਉਹਨਾਂ ਨੌਜਵਾਨਾਂ ਨੂੰ ਬੇਨਤੀ ਹੈ ਆਓ ਆਪਾਂ ਗੁਰੂ ਨੂੰ ਸਮਰਪਿਤ ਹੋਣਾ ਕਿਸੇ ਤਰ੍ਹਾਂ ਦੀ ਹੁੱਲੜਬਾਜ਼ੀ ਨਹੀਂ ਕਰਨੀ ਗੁਰੂ ਕੋਲੋਂ ਅਸੀਸ ਲੈਣ ਲਈ ਸਾਨੂੰ ਗੁਰੂ ਦੇ ਚਰਨਾਂ 'ਚ ਸੀਸ ਝੁਕਾਉਣਾ ਪੈਣਾ ਹੈ ਅੱਜ ਦੀ ਮੀਟਿੰਗ ਵਿੱਚ ਸਾਰੀਆਂ ਵਿਚਾਰਾਂ ਸਾਰੀ ਸੰਗਤ ਦੇ ਹੁੰਦਿਆਂ ਕਰਕੇ ਅਗਲੇ ਫੈਸਲੇ ਸਾਰੇ ਪ੍ਰਸ਼ਾਸਨ ਨੂੰ ਮਿਲ ਕੇ ਉਹਨਾਂ ਤੱਕ ਸਾਰੀ ਗੱਲ ਕੀਤੀ ਜਾਏਗੀ ਬਹੁਤ ਬਹੁਤ ਫੇਰ ਅੱਜ ਦੀ ਮੀਟਿੰਗ ਵਿੱਚ ਹਾਜ਼ਰ ਸਤਿਕਾਰ ਸ੍ਰੀ ਸ਼ੀਤਾ ਦਾ ਧੰਨਵਾਦ ਜੀ ਆਇਆਂ ਨੂੰ ਬਹੁਤ ਬਹੁਤ ਧੰਨਵਾਦ ਬਹੁਤ ਬਹੁਤ ਵਧਾਈਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਰਵਿੰਦਰ ਸਿੰਘ ਸ਼ਾਂਤਪੁਰਾ ਸਾਫ ਦਾ ਡਾਇਰੈਕਟਰ ਨਾਮ ਕੰਪਿਊਟਰ ਕੰਮ ਚੀ ਸਭ ਤੋਂ ਪਹਿਲਾਂ ਮੈਂ ਸਾਰਿਆਂ ਨਾਲ ਗੁਰੂ ਕਬੇ ਦੀ ਸਾਂਝ ਪੁਰਾਵਾਏ ਕੋਈ ਟੀਕਾ ਖਾਲਸਾ ਵਾਹਿਗੁਰੂ ਦੀ ਕਬੇ ਅੱਜ ਦੀ ਜੋ ਮੀਟਿੰਗ ਹੈ ਉਹ ਨਾਨਕ ਸਾਹਿਬ ਦੇ ਵਿਆਹਪੁਰਬ ਦੇ ਸੰਗਠਨ ਲਈ ਜੋ ਸੁਲਾਨਾ ਹੀ ਆਪਾਂ ਮਨਾਉਨੇ ਆ ਉਹਦੇ ਸਬੰਧ ਵਿੱਚ ਰੱਖੀ ਗਈ ਹੈ ਕਿ ਇਸ ਤਰ੍ਹਾਂ ਚੰਗੇ ਢੰਗ ਨਾਲ ਸਜਾਰੂ ਢਾਂਗੜਾ ਹਰਮਤ ਦੀ ਆਸ਼ਾ ਅਨਸਾਰ ਇਹਨੂੰ ਮਨਾਇਆ ਜਾਵੇ ਔਰ ਵਧੀਆ ਤਰੀਕੇ ਨਾਲ ਸਾਥ ਵਹੀ ਤਰੀਕੇ ਨਾਲ ਮਨਾਇਆ ਜਾਵੇ ਔਰ ਨਾਲ ਹੀ ਮੈਂ ਬੇਨਤੀ ਕਰਨੀ ਚਾਹੁੰਦਾ ਹੈ ਜਿਹੜੇ ਟਰੈਕਟਰਾਂ ਨਾਲ ਸ਼ਾਮਲ ਦਿਆ ਜਾਂ ਉਹ ਵੱਡੇ ਵੱਡੇ ਟੈਕ ਲਾ ਕੇ ਜਾਂ ਉਹ ਕਾਣੇ ਲਾ ਕੇ ਗੁੱਲੜਬਾਜੀ ਕਰਦੇ ਆ ਉਹਨਾਂ ਨੂੰ ਨਿਬਰਤਾ ਸਾਹਿਬ ਨੇ ਕਿਹਾ ਕਿ ਵਿਆਹ ਵਰ ਬੜਾ ਇਤਿਹਾਸਕ ਮੌਕਾ ਹੈ ਦੀ ਤੇ ਇਹਨੂੰ ਚੰਗੇ ਜੋਗ ਤਰੀਕੇ ਨਾਲ ਗੁਰਮਤ ਅਨੁਸਾਰ ਮਨਾਉਣਾ ਚਾਹੀਦਾ ਨਾ ਕਿ ਗੁੱਲੜਬਾਜੀ ਕਰਨੀ ਚਾਹੀਦੀ ਤੇ ਸੰਗਤਾਂ ਨੂੰ ਬੇਨਤੀ ਆ ਹੋਰ ਜੋਰ ਬੜੇ ਵਧੀਆ ਤਰੀਕੇ ਨਾਲ ਸ਼ਾਦੀ ਦੇ ਕੇ ਨਗਰ ਕੀਰਤ ਵਿੱਚ ਸ਼ਾਮਲ ਹੋ ਕੇ ਵਿਆਹ ਵਰ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾ ਜੀ ਮੈਂ ਕਰਨਾਲ ਤੋਂ ਮਜੱਸਾ ਮੈਂਬਰ ਸਰੋਨੀ ਮੇਟੀ ਹਲਕਾ ਬਟਾਲਾ ਗੁਰੂ ਨਾਨਕ ਦੇ ਸੱਚੇ ਪਾਤਸ਼ਾਹ ਜੀ ਦਾ ਵਿਆਹ ਹਰ ਸਾਲ ਆਪਾਂ ਮਨਾਉਣਾ ਹੈ ਸਰਦਾ ਭਾਵਨਾ ਨਾਲ ਮਨਾਉਣਾ ਹੈ ਗੁਰੂ ਮਹਾਰਾਜ ਕਿਰਪਾ ਕਰੇ ਸੱਚੇ ਪਾਤਸ਼ਾਹ ਬਟਾਲੇ ਦੀ ਸੰਗਤ ਇਹ ਸਤਿਗੁਰ ਜੀ ਇਹ ਚੜ੍ਹਦੀ ਕਲਾ ਵਿੱਚ ਰੱਖਿਓ ਇਹ ਤਾਂ ਇੱਕ ਘਰ ਘਰ ਖੁਸ਼ੀਆਂ ਰੱਖਿਓ ਵਿਆਹ ਦੀ ਜੇ ਦੀ ਗੱਲ ਕਰਦੇ ਜਦੋਂ ਬਰਾਤ ਆਉਂਦੀ ਬੜਾ ਕੁਝ ਹੁੰਦਾ ਪਰ ਮਹਾਰ ਬੰਦਾ ਜੀ ਦਾ ਸਵਾਗਤ ਕਰਦਾ ਗੁਰੂ ਮਹਾਰਾਜ ਸਿੱਤੇ ਪਾਸ਼ਾ ਜੀ ਸਵਾਗਤ ਇਦਾਂ ਹੀ ਕਰਦੇ ਰਹੀਏ ਮਹਾਰਾਜ ਸਿੱਤੇ ਪਾਸ਼ਾ ਜੀ ਅਰਦਾਸ ਬੇਨਤੀ ਕਰਦੇ ਆ ਘਰ ਘਰ ਗਲੀ ਗਲੀ ਮਹੱਲੇ ਮਹੱਲੇ ਚ ਆਪਣਾ ਦੀਵ ਮਾਲਾ ਕਰੀਏ ਤੇ ਗੁਰੂ ਮਹਾਰਾਜ ਸਿੱਤੇ ਪਾਸ਼ਾ ਜੀ ਦੇ ਪੁੱਛੀਆਂ ਦਾ ਅਨੰਦ ਮਾ ਲਈਏ ਬਹੁਤ ਬੜੀ ਨਾਗਰ ਦਾ ਫਰੇ ਬਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ